ਤੇ ਹਾਕਮਾਂ ਦੀਆਂ ਉਹ ਨੀਤੀਆਂ ਜਿਹੜੀਆਂ ਹਰ ਰੋਜ਼ ਸੱਤ ਸਮੁੰਦਰੋਂ ਪਾਰ ਘੜੀਆਂ ਜਾਂਦੀਆਂ ਨੇ ਨਵੀਆਂ ਤੋਂ ਨਵੀਆਂ, ਉਹ ਸਾਡੇ ਲੋਕਾਂ ਦਾ ਕਿਵੇਂ ਘਾਣ ਕਰ ਰਹੀਆਂ ਨੇ, ਕਿਵੇਂ ਨੁਕਸਾਨ ਕਰ ਰਹੀਆਂ ਨੇ, ਕਿਵੇਂ ਸਾਡੇ ਲੋਕਾਂ ਦੀ ਪ੍ਰਤੀ ਦਿਨ ਆਮਦਨ ਘਟਦੀ ਜਾ ਰਹੀ ਹੈ, ਇਹ ਸਾਰੀ ਜਾਣਕਾਰੀ ਸਾਨੂੰ ਇਹਨਾਂ ਸਾਥੀਆਂ ਨੇ ਦਿੱਤੀ ਹੈ। ਇਹ ਸਾਰੀ ਜਾਣਕਾਰੀ ਕਿ ਸੰਸਾਰ ਦੇ ਵਿੱਚ ਸਾਮਰਾਜੀ ਮੁਲਕ ਪਛੜੇ ਮੁਲਕਾਂ ਨੂੰ ਦੱਬ ਕੇ ਕਿਵੇਂ ਰੱਖਦੇ ਆ ਤੇ ਸਰਮਾਏਦਾਰ ਕਾਰਪੋਰੇਟਾਂ ਦਾ ਪੱਖ ਪੂਰਨ ਵਾਸਤੇ ਮਨਰੇਗਾ ਵਰਗੇ ਕਾਨੂੰਨ ਦੇ ਵਿੱਚ ਸੋਧਾਂ ਕਿਵੇਂ ਕਰਦੇ ਆ ਤੇ ਲੇਬਰ ਚਾਰ ਕੋਰਟਾਂ ਦੇ ਵਿੱਚ ਕਿਹੜੀਆਂ ਗੱਲਾਂ ਗਲਤ ਨੇ, ਕਿਹੜੀਆਂ ਮਜ਼ਦੂਰਾਂ ਦਾ ਘਾਣ ਕਰ ਰਹੀਆਂ ਨੇ, ਕਿਹੜੀਆਂ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਜ਼ਮੀਨਾਂ ਖੋਹਣ ਦੀ ਗੱਲ ਕਰਦੀਆਂ ਨੇ, ਸਾਨੂੰ ਇਹਨਾਂ ਸਾਥੀਆਂ ਤੋਂ ਪਤਾ ਲੱਗਦਾ। ਇਹੀ ਦੱਸਦੇ ਨੇ ਵੀ ਆਹ ਕੀ ਚੀਜ਼ ਹੈ, ਇਹ ਕੀ ਗੱਲ ਹੈ। ਦਿੱਲੀ ਅੰਦੋਲਨ ਦੇ ਇੱਥੇ ਬਹੁਤ ਸਾਰੇ ਤੁਸੀਂ ਗੀਤ ਗਾਉਂਦੇ ਹੋ ਭਰਾਵੋ। ਅਸੀਂ ਇਹ ਸਮਝਦੇ ਹਾਂ ਕਿ ਦਿੱਲੀ ਅੰਦੋਲਨ ਦੇ ਵਿੱਚ ਅਸੀਂ ਇੱਕ ਸਾਲ ਰਹੇ ਹਾਂ। ਨੈਸ਼ਨਲ ਮੀਡੀਆ ਸਾਡੇ ਪੱਖ ਹੈ, ਨੈਗੇਟਿਵ ਪੱਖਾਂ ਨੂੰ ਬਹੁਤ ਛੇਤੀ ਉਜਾਗਰ ਕਰਦਾ ਸੀ। ਜੇ ਦਿੱਲੀ ਅੰਦੋਲਨ ਦੀ ਕਾਮਯਾਬੀ ਹੋਈ ਹੈ, ਦਿੱਲੀ ਅੰਦੋਲਨ ਦੇ ਵਿੱਚ ਜਨਤਕ ਸਮਰਥਨ ਮਿਲਿਆ, ਜੇ ਦਿੱਲੀ ਅੰਦੋਲਨ ਦੇ ਵਿੱਚ ਬਾਹਰ ਬੈਠੇ ਲੋਕਾਂ ਨੇ ਸਾਡਾ ਸਾਥ ਦਿੱਤਾ, ਜੇ ਦਿੱਲੀ ਅੰਦੋਲਨ ਦੁਨੀਆ ਦੇ ਵਿੱਚ ਇੱਕ ਇਤਿਹਾਸਕ ਅੰਦੋਲਨ ਬਣਿਆ, ਤਾਂ ਇਹਨਾਂ ਸਾਥੀਆਂ ਦੇ ਸਹਿਯੋਗ ਦੇ ਨਾਲ ਬਣਿਆ ਭਰਾਵੋ। ਹੁਣ ਸਵਾਲ ਇਹ ਹੈ ਕਿ ਪੱਤਰਕਾਰਾਂ ਨੇ ਸਿਰਫ ਇੰਨਾ ਕੁ ਸਵਾਲ ਕੀਤਾ ਵੀ ਤੁਹਾਡਾ ਹੈਲੀਕਾਪਟਰ ਮੁੱਖ ਮੰਤਰੀ ਸਾਹਿਬ ਇਹਨੂੰ ਵਰਤ ਕੌਣ ਰਿਹਾ, ਇਹਦਾ ਤੇਲ ਕਿੱਥੋਂ ਪਾਉਂਦੇ ਹੋ, ਇਹ ਕਿਹਦਾ ਹੈਲੀਕਾਪਟਰ ਹੈ, ਕਿਹਦੀ ਖਾਤਰ ਲੋਕਾਂ ਨੇ ਦਿੱਤਾ ਤੇ ਕਿਹਦੀ ਖਾਤਰ ਵਰਤਿਆ ਜਾਂਦਾ ਹੈ। ਇੱਕ ਇੰਨੀ ਕੁ ਗੱਲ ਹੀ ਕਹੀ ਸੀ, ਗੱਲ ਲੱਗ ਗਈ। ਗੁਰਸਰਨ ਭਾਜੀ ਕਹਿੰਦੇ ਹੁੰਦੇ ਵੀ ਗੱਲ ਹੀ ਉਹ ਕੀ ਹੋਈ ਜਿਹੜੀ ਲੱਗੇ ਨਾ, ਤੇ ਜੇ ਗੱਲ ਲੱਗਦੀ ਹੈ ਤੇ ਸਾਨੂੰ ਤਾਂ ਮਾਣ ਹੈ। ਸਾਥੀਓ, ਤੁਹਾਡੇ ਤੇ ਪਰਚੇ ਹੋਏ ਨੇ ਦਸ ਬੰਦਿਆਂ ਦੇ, ਤੁਹਾਨੂੰ ਤਾਂ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਪੱਤਰਕਾਰ ਦੀ ਕਿਸੇ ਗਲਤ ਗੱਲ ਤੇ ਤੁਸੀਂ ਉਂਗਲ ਰੱਖੀ ਤੇ ਉਹਨੇ ਤੁਹਾਡੇ ਤੇ ਪਰਚੇ ਕੀਤੇ। ਬਾਈ ਕੌਣ ਜਾਣਦਾ ਸੀ ਤੁਹਾਨੂੰ ਦਸ ਪੱਤਰਕਾਰਾਂ ਨੂੰ? ਆਹ ਗਾਣੇ ਗੀਤ ਗਾ ਜਾਉਂਦੇ ਆ ਤੁਹਾਨੂੰ, ਗਾ ਰਹੇ ਨੇ ਲੋਕ ਕਿ ਕਿਸੇ ਨੇ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕੀਤਾ, ਗਾ ਰਹੇ ਨੇ ਲੋਕ ਕਿ ਹੜ੍ਹਾਂ ਨਾਲ ਲੋਕ ਮਰ ਰਹੇ ਨੇ। ਆਹ ਦੇਖੋ, ਆਹ ਡੇਰਾ ਬਾਬਾ ਨਾਨਕ ਦੇ ਲੋਕ, ਅਜਨਾਲਾ ਦੇ ਲੋਕ, ਤਰਨਤਾਰਨ ਦੇ ਲੋਕ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ ਹੜ੍ਹਾਂ ਨਾਲ ਮਰ ਰਹੇ ਲੋਕ ਨੇ। ਤੇ ਤੇਰਾ ਕੇਜਰੀਵਾਲ ਵਾਰ-ਵਾਰ ਲੋਕਾਂ ਦੇ ਵਿੱਚ ਦੂਜਿਆਂ ਸਟੇਟਾਂ ਗਾਉਂਦਾ ਫਿਰਦਾ ਕਿ ਵੀਹ ਹਜ਼ਾਰ ਰੁਪਈਆ ਲੋਕਾਂ ਦੇ ਕਿਸਾਨਾਂ ਦੇ ਖਾਤੇ 'ਚ ਅਸੀਂ ਪਾ ਵੀ ਆਏ ਆ।
ਜਿਹੜੇ ਅੱਜ ਤੱਕ ਨਹੀਂ ਪਏ। ਇਸ ਕਰਕੇ ਜਿਹੜਾ ਮੀਡੀਆ ਹੈ, ਮੀਡੀਆ ਦਾ ਰੜਕਣਾ ਬਹੁਤ ਜ਼ਰੂਰੀ ਆ ਤੇ ਮੀਡੀਆ ਨੂੰ ਰੜਕਵੀਂ ਗੱਲ ਕਰਨੀ ਚਾਹੀਦੀ ਹੈ। ਤੁਸੀਂ ਕਹਿ ਰਹੇ ਹੋ ਵੀ ਇਹ ਜਮਹੂਰੀਅਤ ਦਾ ਦੇਸ਼ ਹੈ, ਇਹ ਬਹੁਤ ਵੱਡਾ ਜਮਹੂਰੀਅਤ ਲੋਕਰਾਜੀ ਦੇਸ਼ ਹੈ, ਇੱਥੇ ਕੋਈ ਵੀ ਆਪਣੀ ਗੱਲ ਕਹਿ ਸਕਦਾ ਹੈ, ਪਰ ਤੁਸੀਂ ਜ਼ਬਾਨਾਂ ਬੰਦ ਕਰਨ ਦੀ ਗੱਲ ਕਰਦੇ ਹੋ, ਤੁਹਾਨੂੰ ਘਰੋਂ ਬਾਹਰ ਨਿਕਲਣਾ ਔਖਾ ਹੋ ਜੂ ਸਾਥੀਓ, ਘਰੋਂ ਬਾਹਰ ਨਿਕਲਣਾ ਔਖਾ ਹੋ ਜੂਗਾ, ਕਿਉਂਕਿ ਤੁਹਾਡੇ 'ਚ ਕੋਈ ਫਰਕ ਨਹੀਂ ਹੈ, ਤੁਸੀਂ ਆਮ ਆਦਮੀ ਨਹੀਂ। ਇੱਥੇ ਇੱਕ ਸਾਥੀ ਕਹਿ ਕੇ ਗਏ ਵੀ ਗਾਹਾਂ ਨੂੰ ਇਹਨਾਂ ਨੂੰ ਨਾ ਕਿਤੇ ਫੇਰ ਲਿਆਇਓ, ਉਹ ਜਿਹੜਾ ਗਾਹਾਂ ਨੂੰ ਲਿਆਓਗੇ ਇਹਨਾਂ ਦਾ ਅਗਲਾ ਸਿਰਾ ਹੋਊਗਾ, ਉਹ ਜਿਹੜੇ ਇਦੋਂ ਪਹਿਲਾਂ ਸੀ ਘੱਟ ਬਾਈ ਉਹ ਵੀ ਨਹੀਂ ਸੀ। ਇਹ ਸਾਰੇ ਦੇ ਸਾਰੇ ਇੱਕੋ ਜਾਤ ਗੋਤ ਨੇ, ਇਹਨਾਂ ਸਾਰਿਆਂ ਨੇ ਸੱਤ ਸਮੁੰਦਰੋਂ ਪਾਰ ਬੈਠੇ ਲੋਕਾਂ ਦੀਆਂ ਨੀਤੀਆਂ ਲਾਗੂ ਕਰਨੀਆਂ ਨੇ। ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਕਹਾੜਾ ਤੇਜ਼ ਕੀਤਾ ਜਾ ਰਿਹਾ ਹੈ। ਸਾਰਾ ਜਨਤਕ ਖੇਤਰ ਕਾਰਪੋਰੇਟਾਂ ਦੇ ਹਵਾਲੇ ਹੋ ਗਿਆ। ਰੇਲ ਗੱਡੀਆਂ, ਕੋਲੇ ਦੀਆਂ ਖਾਣਾਂ, ਹਵਾਈ ਅੱਡੇ, ਬੰਦਰਗਾਹਾਂ ਇਹਨਾਂ ਨੇ ਕਾਰਪੋਰੇਟ ਦੇ ਹਵਾਲੇ ਕਰਤੀਆਂ। ਆ ਸਾਰਾ ਪਬਲਿਕ ਬਿਜਲੀ ਬੋਰਡ, ਆ ਵਿੱਦਿਆ ਸਿਹਤ ਸਹੂਲਤਾਂ ਵਰਗੀਆਂ ਸਾਰਾ ਪਬਲਿਕ ਸੈਕਟਰ ਦੇ ਹਵਾਲੇ ਕਰਕੇ ਆ ਮਨਰੇਗਾ ਵਾਲਿਆਂ ਤੋਂ ਮਨਰੇਗਾ ਖੋਹ ਲਿਆ, ਮਜ਼ਦੂਰਾਂ ਤੋਂ ਆਹ ਕੁਝ ਰੁਜ਼ਗਾਰ ਖੋਹ ਲਿਆ ਤੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਕਹੀ ਜਾਂਦੇ ਨੇ। ਇਹ ਸਾਰਾ ਕਿੱਥੋਂ ਆ ਰਿਹਾ ਹੈ, ਇਹ ਕੌਣ ਕਰ ਰਿਹਾ ਹੈ, ਇਹ ਸਾਨੂੰ ਸਾਰੇ ਮੀਡੀਆ ਵਾਲੇ ਸਾਥੀਆਂ ਤੋਂ ਪਤਾ ਲੱਗਦਾ ਹੈ। ਉਮਰ ਖਾਲਦ ਦੀ ਗੱਲ ਕਰਦੇ ਰਹੇ ਇੱਥੇ। ਉਮਰ ਖਾਲਦ ਇੱਕ ਵਿਦਿਆਰਥੀ ਹੈ। ਮੇਰੇ ਯਾਦ ਹੈ ਦਸ ਦਸੰਬਰ ਨੂੰ ਅਸੀਂ ਆ ਬੁੱਧੀਜੀਵੀਆਂ ਦੇ ਦਿਨ ਦੇ ਵਾਲੇ ਦਿਨ ਦਿੱਲੀ ਦੇ ਵਿੱਚ ਇੱਕ ਰੈਲੀ ਕੀਤੀ, ਇੱਕ ਮੋਰਚਾ ਇੱਕ ਦਿਨ ਦਾ ਸੀ। ਉਹ ਜਦੋਂ ਦਿਨ ਮਨਾ ਰਹੇ ਸੀ, ਨੈਸ਼ਨਲ ਮੀਡੀਆ ਸਾਨੂੰ ਕਹਿਣ ਲੱਗਾ ਅਰਬਨ ਨਕਸਲੀਏ ਨੇ ਇਹ, ਉਮਰ ਖਾਲਦ ਦਾ ਨਕਸਲੀ ਹੈ, ਉਹਦੀ ਮਦਦ ਕਰਦੇ ਨੇ ਇਹ, ਇਹ ਖਾਲਿਸਤਾਨੀਏ ਨੇ, ਇਹ ਪਾਕਿਸਤਾਨੀਏ ਨੇ, ਪਤਾ ਨਹੀਂ ਕਿਹੜਾ ਕਿਹੜੇ ਸ਼ਬਦ ਸਾਡੀ ਖਾਤਰ ਨੇ ਬੋਲੇ ਭਰਾਵੋ। ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ ਇਹ ਇਹਨਾਂ ਨੇ ਕਰਕੇ ਮੀਡੀਆ ਦੀ ਜ਼ਬਾਨ ਬੰਦ ਕਰਕੇ ਇਹਨਾਂ ਦਾ ਇਹ ਭੁਲੇਖਾ ਹੈ, ਸ਼ਾਇਦ ਪੰਜ ਸੱਤ ਪੱਤਰਕਾਰਾਂ ਦੇ ਪਰਚੇ ਦਰਜ ਕਰਕੇ ਅੰਦਰ ਕਰ ਦਿਆਂਗੇ ਤੇ ਇੱਥੇ ਕੋਈ ਮੀਡੀਆ ਵਾਲਾ ਨਹੀਂ ਬੋਲੂਗਾ। ਇਹ ਤਾਂ ਠੀਕ ਹੈ ਭਰਾਵੋ, ਡਾਂਗ ਦੇ ਨਾਲ ਤਾਂ ਅੱਜ ਤੱਕ ਮੀਡੀਆ ਵਾਲੇ ਕਦੇ ਚੁੱਪ ਹੋਏ ਨਹੀਂ। ਦੂਜਾ ਦਾਅ ਤੁਹਾਡਾ ਚੱਲਦਾ ਹੈ, ਉਹ ਤੁਸੀਂ ਚਲਾ ਕੇ ਦੇਖਿਆ, ਉਹ ਇੱਕ ਬਹੁਤ ਥੋੜਾ ਹਿੱਸਾ ਹੈ ਜਿਹਦੇ ਤੇ ਤੁਸੀਂ ਉਹ ਦਾਅ ਚਲਾਤਾ, ਉਹ ਪੈਸੇ ਦਾ ਦਾਅ ਤੁਹਾਡਾ ਚੱਲਦਾ ਹੈ। ਤੁਸੀਂ ਖਰੀਦੋ ਫਰੋਖਤ ਕਰਦੇ ਹੋ ਮੀਡੀਆ ਦੀ, ਉਹ ਮੀਡੀਆ ਨੂੰ ਤੁਸੀਂ ਖਰੀਦ ਲੈਂਦੇ ਹੋ, ਉਹ ਚੁੱਪ ਕਰ ਜਾਂਦਾ, ਤੁਹਾਡੀ ਭਾਸ਼ਾ ਬੋਲਦਾ, ਬਹੁਤਾ ਤੁਹਾਡੇ ਖਿਲਾਫ ਨਹੀਂ ਬੋਲਦਾ। ਪਰ ਜਿਨ੍ਹਾਂ ਦੀ ਗੈਰਤ ਜਿਉਂਦੀ ਹੈ, ਜਿਨ੍ਹਾਂ ਨੂੰ ਹਾਕਮਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਆਉਂਦੀ ਹੈ, ਉਹ ਨਾ ਵਿਕ ਸਕਦੇ ਨੇ, ਨਾ ਝੁਕ ਸਕਦੇ ਨੇ, ਨਾ ਉਹਨਾਂ ਦੀ ਜ਼ਬਾਨ ਬਾਹਰ ਹੁੰਦੀ ਹੈ, ਨਾ ਤੁਹਾਡੀਆਂ ਜੇਲ੍ਹਾਂ ਦੇ ਵਿੱਚ ਬੰਦ ਹੁੰਦੀ ਹੈ। ਆ ਸਾਰਾ ਲੋਕਾਂ ਦਾ ਹੜ੍ਹ ਉਹਨਾਂ ਦੇ ਨਾਲ ਖੜਾ ਹੈ। ਤੁਹਾਡਾ ਭੁਲੇਖਾ ਦੂਰ ਕਰਦੇ ਹਾਂ ਕਿ ਪੈਰਾਂ ਥੱਲੇ ਅੱਗ ਮਚਾ ਦਿਆਂਗੇ ਅੱਗ, ਜੇ ਤੁਸੀਂ ਆਪਣੀ ਇਸ ਹਰਕਤਾਂ ਤੋਂ ਬਾਜ਼ ਨਾ ਆਏ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਪੱਤਰਕਾਰ ਸਾਥੀਓ, ਅਸੀਂ ਸਾਰੇ ਤੁਹਾਡੇ ਨਾਲ ਆ, ਅਸੀਂ ਡਟ ਕੇ ਖੜੇ ਆ। ਤੁਸੀਂ ਕਿਸੇ ਵੀ ਗੱਲ ਦੀ ਝਿਜਕ ਤੋਂ ਬਗੈਰ ਸੱਚ ਕਹਿਣ ਤੋਂ ਬਿਨਾਂ ਡਰਨਾ ਨਹੀਂ। ਆ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਦੀ ਇੱਕ ਰਵਾਇਤ ਪਾਈ ਹੋਈ ਰਵਾਇਤ ਹੈ।
ਕਿ ਜਦੋਂ ਵੀ ਕਿਸੇ ਇੱਕ ਸਾਥੀ ਦੇ, ਕਿਸੇ ਇੱਕ ਸੰਸਥਾ ਤੇ, ਕਿਸੇ ਇੱਕ ਜਥੇਬੰਦੀ ਤੇ, ਕਿਸੇ ਇੱਕ ਅਦਾਰੇ ਦੇ ਉੱਤੇ ਹਾਕਮਾਂ ਦਾ ਅਟੈਕ ਹੁੰਦਾ, ਅਸੀਂ ਸਿਰ ਜੋੜ ਕੇ ਸਾਰੇ ਇਕੱਠੇ ਹੋ ਕੇ ਤੁਹਾਡੇ ਐ ਹੁੰਮ ਹਮਾ ਕੇ ਆਉਂਦੇ ਆ। ਅੱਜ ਸਾਡੀ ਸੰਯੁਕਤ ਮੋਰਚਾ ਪੰਜਾਬ ਦੀ ਮੀਟਿੰਗ ਰੱਖੀ ਹੋਈ ਸੀ, ਬਹੁਤ ਐਮਰਜੈਂਸੀ ਮੀਟਿੰਗ, ਉਹ ਅਸੀਂ ਕੈਂਸਲ ਕਰਕੇ ਆਏ ਆ ਤੇ ਉਹ ਕਰਕੇ ਜ਼ੋਰ ਨਾਲ ਆਏ ਆ। ਤੇ ਅੱਗੇ ਵੀ ਨਹੀਂ ਜਿਹੜੀ ਕਾਲ ਦਿਓਗੇ, ਥੋੜਾ ਸੰਭਲ ਕੇ ਵੀ ਆ ਬਾਈ ਜਗ੍ਹਾ ਜੁਗਾ ਥੋੜੀ ਰਹਿ ਗਈ ਤੁਹਾਡੀ, ਆ ਦੇਖ ਲਓ ਕਿਤੇ ਬੰਦੇ ਬੈਠਣ ਬੂਠਣ ਨੂੰ ਥਾਂ ਨਹੀਂ ਹੈ। ਥੋੜਾ ਜਿਹਾ ਭਾਈ ਸਾਹਿਬ ਕੋਈ ਵੱਡਾ ਚੌੜਾ ਥਾਂ ਚੁਣ ਲਿਆ ਕਰੋ। ਜੇ ਤੁਸੀਂ ਐ ਪੱਤਰਕਾਰਾਂ ਵਾਸਤੇ ਇਕੱਠ ਕਰਨਾ ਤਾਂ ਬਰਨਾਲੇ ਦੀ ਮੰਡੀ ਚੁਣ ਕੇ ਦੇਖੋ ਇੱਕ ਦਿਨ, ਉੱਥੇ ਕਰਕੇ ਦੇਖੋ ਇਕੱਠ, ਉੱਥੇ ਦਿਖੂਗਾ ਨਾ ਸੋ ਦੋ ਅੰਕੜੇ ਨਹੀਂ ਲੱਗਣੇ ਵੀ ਸੈਂਕੜੇ ਨੇ, ਹਜ਼ਾਰ ਨੇ, ਲੱਖ ਨੇ, ਕਿੰਨੇ ਨੇ। ਬਹੁਤ ਸਾਰੇ ਤਾਂ ਅੱਜ ਵੀ ਕਹੀ ਜਾਂਦੇ ਨੇ ਲੱਖਾਂ ਦਾ ਇਕੱਠ ਹੈ। ਤੁਹਾਡਾ ਇਕੱਠ ਲੁੱਕ ਗਿਆ, ਤੁਸੀਂ ਜਗ੍ਹਾ ਨਹੀਂ ਦੇ ਸਕੇ ਜਾਂ ਦੋਨੇ ਸੜਕਾਂ ਰੋਕ ਲੈਣੀਆਂ ਸੀ। ਇਸ ਕਰਕੇ ਜੋ ਕੀਤਾ ਤੁਸੀਂ ਠੀਕ ਕੀਤਾ, ਪਰ ਅਸੀਂ ਹਾਕਮਾਂ ਨੂੰ ਇੱਕ ਗੱਲ ਲਾਸਟ ਦੇ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਕੰਧ ਤੇ ਲਿਖਿਆ ਪੜ੍ਹ ਲਓ ਭਰਾਵੋ। ਮਾਨ ਸਾਹਿਬ, ਤੂੰ ਸਿਆਸੀ ਤਾਂ ਹੈ ਨਹੀਂ, ਤੂੰ ਚੁਟਕਲੇ ਜਾਣਦਾ ਸੀ, ਤੈਨੂੰ ਸਿਆਸੀ ਲੋਕਾਂ ਨੇ ਬਣਾਤਾ, ਤੈਨੂੰ ਕੁਰਸੀ ਵੀ ਉਹ ਦੇਤੀ ਜਿਹਦੇ ਤੂੰ ਯੋਗ ਨਹੀਂ ਸੀ। ਤੇ ਤੇਰੇ ਤਾਂ ਅਸੀਂ ਬਿਆਨਾਂ ਨੂੰ ਦੇਖਿਆ ਕਿ ਮੀਡੀਆ ਚੌਥਾ ਥੰਮ ਹੈ, ਮੀਡੀਆ ਤੋਂ ਬਿਨਾਂ ਲੋਕ ਜਿਉ ਨਹੀਂ ਸਕਦੇ, ਮੀਡੀਆ ਤੋਂ ਬਿਨਾਂ ਹਾਕਮ ਠੀਕ ਚੱਲ ਨਹੀਂ ਸਕਦੇ। ਫਿਰ ਉਹੀ ਮੀਡੀਏ ਨੂੰ ਅੱਜ ਤੂੰ ਜੇਲ੍ਹਾਂ 'ਚ ਡੱਕਣ ਦੀ ਤਿਆਰੀ ਕਰ ਰਿਹਾ ਹੈ। ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਕੰਧ ਤੇ ਲਿਖਿਆ ਪੜ੍ਹ ਲੈ, ਜੇ ਬਾਜ ਨਾ ਆਇਆ ਤਾਂ ਸੜਕਾਂ ਤੋਂ ਕਾਫਲੇ ਝੱਲੇ ਨਹੀਂ ਜਾਣੇ। ਪੰਜਾਬ ਨੇ ਇਸ ਦਿਸ਼ਾ ਨੂੰ ਤੁਰਨਾ ਤੇ ਪੂਰਾ ਪੰਜਾਬ ਮੀਡੀਆ ਦੀ ਪਿੱਠ ਤੇ ਹੈ, ਕਿਉਂਕਿ ਮੀਡੀਆ ਸਾਡੀ ਜਿੰਦ ਹੈ, ਮੀਡੀਆ ਸਾਡੀ ਜਾਨ ਹੈ, ਮੀਡੀਆ ਸਾਡੀ ਆਵਾਜ਼ ਹੈ। ਅਸੀਂ ਮੀਡੀਆ ਤੋਂ ਬਗੈਰ ਅੰਦੋਲਨ ਨੂੰ ਗਾਂਹ ਨਹੀਂ ਤੋਰ ਸਕਦੇ, ਇਸ ਦਾਅਵੇ ਨਾਲ ਕਿ ਅਸੀਂ ਇਹਨਾਂ ਦੀ ਆਜ਼ਾਦੀ ਨੂੰ ਆਂਚ ਨਹੀਂ ਆਉਣ ਦੇਵਾਂਗੇ, ਕਿਉਂਕਿ ਇਹਨਾਂ ਦੀ ਆਜ਼ਾਦੀ ਦੇ ਵਿੱਚ ਸਾਡੀ ਆਜ਼ਾਦੀ ਪਈ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੀ ਜਦੋਂ ਵੀ ਕਿਸੇ ਧਰਨੇ 'ਚ ਜਾਣਾ ਤੇ ਉਹ ਇਹ ਗੱਲ ਕਹਿੰਦੇ ਕਿ ਤੁਸੀਂ ਸਰਕਾਰ ਨਾਲ ਪੰਗਾ ਲਿਆ, ਤੇ ਅਸੀਂ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਸਰਕਾਰ ਨਾਲ ਪੰਗਾ ਤੁਹਾਡੇ ਸਿਰ ਤੇ ਲੈ ਰਹੇ ਹਾਂ। ਸਾਨੂੰ ਪਤਾ ਹੈ ਕਿ ਜਦੋਂ ਸਾਡੇ ਤੇ ਭੀੜ ਆਈ ਤੁਸੀਂ ਖੜੋਗੇ, ਤੇ ਤੁਸੀਂ ਉਹ ਸੱਚ ਕਰਕੇ ਦਿਖਾ ਦਿੱਤਾ ਕਿ ਪੂਰੇ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਅੱਜ ਤੱਕ ਪੱਤਰਕਾਰਾਂ ਦੇ ਹੱਕ 'ਚ ਐਡਾ ਵੱਡਾ ਅੰਦੋਲਨ ਨਹੀਂ ਹੋਇਆ ਕਿ ਜਦੋਂ ਇੱਕ ਮਾਲਵੇ ਦਾ ਵੱਡਾ ਸ਼ਹਿਰ ਬਠਿੰਡਾ ਜਾਮ ਕਰਤਾ ਹੋਵੇ। ਤੁਸੀਂ ਮੇਰੀ ਮੇਰੀ ਜਿੱਥੋਂ ਤੱਕ ਵੀ ਨਿਗਾਹ ਪੈਂਦੀ ਹੈ, ਪ੍ਰਧਾਨ ਜੀ ਕਹਿ ਗਏ ਆ ਜੋਗਿੰਦਰ ਸਿੰਘ ਉਗਰਾਹਾਂ ਜੀ, ਕਹਿੰਦੇ ਜਗ੍ਹਾ ਵੱਡੀ ਕਰ ਲਿਆ ਕਰੋ ਪੱਤਰਕਾਰੋ ਜੇ ਇਕੱਠ ਕਰਨਾ ਹੁੰਦਾ ਹੈ। ਪ੍ਰਧਾਨ ਜੀ, ਸਾਨੂੰ ਇਹ ਨਹੀਂ ਪਤਾ ਸੀ ਕਿ ਤੁਸੀਂ ਸਾਡੀ ਉਮੀਦ ਤੋਂ ਚਾਰ ਪੰਜ ਗੁਣਾ ਇਕੱਠੇ ਹੋ ਜਾਓਗੇ। ਸਾਡੀਆਂ ਤਾਂ ਸਾਰੀਆਂ ਉਮੀਦਾਂ ਹੀ ਜਿਹੜੀਆਂ ਉਹ ਤੋਂ ਵੱਧ ਤੁਸੀਂ ਜਿਹੜੀ ਆ ਸੰਗਤ ਲੈ ਕੇ ਆਏ ਹੋ, ਲੋਕ ਲੈ ਕੇ ਆਏ ਹੋ, ਤੁਸੀਂ ਤਾਂ ਸਾਡੇ ਹੌਸਲੇ ਦੂਣੇ ਬੁਲੰਦ ਕਰ ਦਿੱਤੇ। ਤੇ ਅੱਜ ਇੱਕ ਗੱਲ ਕਹਿਣੇ ਆ ਕਿ ਭਾਰਤ ਦੇ ਇਤਿਹਾਸ ਵਿੱਚ ਅੱਜ ਦਾ ਦਿਨ ਲਿਖਿਆ ਜਾਣਾ ਹੈ। ਅੱਜ ਦਾ ਦਿਨ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਖਾਸ ਹੈ, ਕਿਉਂਕਿ ਅੱਜ ਪੰਜਾਬ ਨੇ ਜਿਵੇਂ ਕਿਸਾਨੀ ਅੰਦੋਲਨ 'ਚ ਪੰਜਾਬ ਨੇ ਅਗਵਾਈ ਕੀਤੀ ਸੀ, ਅੱਜ ਜਿੱਥੇ ਪੂਰੇ ਭਾਰਤ ਦੇ ਵਿੱਚ ਪੱਤਰਕਾਰਾਂ ਤੇ ਹਮਲੇ ਹੋ ਰਹੇ ਆ, ਕਤਲ ਹੋ ਰਹੇ ਆ, ਪੱਤਰਕਾਰਾਂ ਦੇ ਚੈਨਲ ਬੰਦ ਕੀਤੇ ਜਾ ਰਹੇ ਆ, ਜੇਲ੍ਹਾਂ 'ਚ ਬੰਦ ਕੀਤੇ ਜਾ ਰਹੇ ਆ, ਉੱਥੇ ਵੀ ਪੰਜਾਬ ਅਗਵਾਈ ਕਰ ਰਿਹਾ ਹੈ, ਪੰਜਾਬ ਅਗਵਾਈ ਕਰ ਰਿਹਾ ਹੈ। ਸਾਡੇ ਸਾਥੀ ਨੇ ਜਿਨ੍ਹਾਂ ਤੇ ਪਰਚਾ ਹੈ, ਮਿੰਟੂ ਗੁਰੂਸਰੀਆ, ਜਦੋਂ ਅਸੀਂ ਚੰਡੀਗੜ੍ਹ ਇਕੱਠੇ ਹੋਏ ਕਹਿੰਦੇ ਕੋਰਟ ਦਾ ਫੈਸਲੇ ਤੱਕ ਆਪਾਂ ਕੁਝ ਨਾ ਕਰੀਏ, ਪਰ ਅਸੀਂ ਆਖਿਆ ਅਸੀਂ ਕੋਰਟ 'ਚੋਂ ਵੀ ਫੈਸਲਾ ਲੈਣਾ ਤੇ ਸਭ ਤੋਂ ਵੱਡਾ ਫੈਸਲਾ ਅਸੀਂ ਆ ਜਨਤਾ ਦੀ ਕਚਹਿਰੀ 'ਚੋਂ ਲੈਣਾ ਹੈ। ਇਹ ਜਨਤਾ ਦੀ ਕਚਹਿਰੀ ਨੇ ਜੇ ਪਰਚਾ ਰੱਦ ਕਰਤਾ, ਫਿਰ ਸਰਕਾਰ ਦੀ ਜੁਰਤ ਨਹੀਂ ਕਿ ਪਰਚਾ।
ਇਹੋ ਜਿਹੇ ਮੁਕੱਦਮੇ ਹੋਰ ਵੀ ਹੋਣਗੇ। ਜਦੋਂ ਵੀ ਕਿਸੇ ਪੱਤਰਕਾਰ ਤੇ ਕੋਈ ਅਜਿਹਾ ਹਮਲਾ ਹੋਏਗਾ, ਹਾਂ ਸਾਡਾ ਬੇਟਾ ਇੱਕ, ਇਹਨੂੰ ਲੱਗਿਆ ਸੀ ਮੁਕਤਸਰ ਵਾਲਾ ਐਸਐਸਪੀ ਪੰਗੇ ਲੈਣ, ਅਸੀਂ ਇਹਨੂੰ ਕਿਹਾ ਸੀ ਇਹਦੇ ਨਾਲ ਖੜੇ ਆ, ਘਬਰਾਇਓ ਨਾ ਕਿਤੇ, ਤੁਹਾਡੇ ਨਾਲ ਖੜੇ ਆ, ਲੱਗਣ ਦੇ ਨੇੜੇ ਜਿਹੜਾ ਲੱਗਦਾ ਹੈ। ਸੋ ਮੇਰੀ ਬੇਨਤੀ ਆ ਦੋਸਤੋ, ਇੱਥੋਂ ਦੇ ਪ੍ਰਸ਼ਾਸਨ, ਇੱਥੋਂ ਦੇ ਸਿਸਟਮ ਨੂੰ, ਸਾਡੇ ਭਗਵੰਤ ਮਾਨ ਜੀ ਨੂੰ, ਤੈਨੂੰ ਮੁੱਖ ਮੰਤਰੀ ਬਣਾਇਆ, ਉਹ ਇੰਨਾ ਨਹੀਂ ਬਣਾਇਆ, ਇੰਨਾ ਨਹੀਂ ਬਣਾਇਆ ਨਹੀਂ, ਤੇਰੀ ਕੀ ਔਕਾਤ ਸੀ? ਆ ਜੀ ਹੁਣ ਸਤਾਰਾਂ ਸਤਾਈ ਚ ਦੇਖ ਲਾਂਗੇ ਤੂੰ ਭਲਾ ਕਿੰਨੀ ਕੁ ਤਾਕਤ ਦਾ ਮਾਲਕ ਆ, ਤੂੰ ਆਈ ਆਪਦੇ ਬਲਬੂਤੇ। ਤੁਹਾਨੂੰ ਮੇਰੀ ਬੇਨਤੀ ਆ, ਤਕੜੇ ਰਹੋ। ਸਰਕਾਰ ਬਹੁਤ ਕੁਝ ਕਰਦੀ ਹੁੰਦੀ ਹੈ, ਬਹੁਤ ਕੁਝ ਕਰੇਗੀ, ਇੱਥੋਂ ਤੱਕ ਵੀ ਉਪੜੇਗੀ, ਬੰਦੇ ਮਰਵਾਏਗੀ ਵੀ, ਲੇਕਿਨ ਜਿੰਨਿਆਂ ਨੂੰ ਮਾਰੇਗੀ ਉਦੋਂ ਕਈ ਗੁਣਾ ਵੱਧ ਬਣ ਕੇ ਨਿਕਲਾਂਗੇ, ਕਿਉਂਕਿ ਸਾਡਾ ਸਾਡਾ ਇਤਿਹਾਸ ਹੈ। ਆਪਾਂ ਪੜ੍ਹਦੇ ਹਾਂ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਘਬਰਾਇਓ ਨਾ, ਲੋਕ ਤੁਹਾਡੇ ਨਾਲ ਨੇ, ਤਕੜੇ ਹੋ ਕੇ ਲੜਾਂਗੇ। ਤੁਹਾਨੂੰ ਯਾਦ ਹੋਏਗਾ ਜਿਸ ਦਿਨ ਖਨੌਰੀ ਤੇ ਸ਼ੰਭੂ ਤੇ ਇਸ ਭਗਵੰਤ ਮਾਨ ਨੇ ਪੂਰੇ ਪੰਜਾਬ ਦੀ ਪਿੱਠ ਛੁਰਾ ਮਾਰ ਕੇ, ਕਿਉਂਕਿ ਉਹ ਲੜਾਈ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ ਅਸੀਂ ਲੜਦੇ ਹਾਂ, ਉਹ ਪੰਜਾਬ ਦੀ ਲੜਾਈ ਹੈ, ਪੂਰੇ ਪੰਜਾਬ ਦਾ ਪਾਣੀ ਬਚਾਉਣ ਦੀ ਲੜਾਈ ਹੈ। ਉਹ ਪਾਣੀ ਪੋਲੀਟੀਸ਼ੀਅਨਾਂ ਦੇ ਬੱਚਿਆਂ ਨੇ ਵੀ ਪੀਣਾ ਹੈ, ਉਹ ਪਾਣੀ ਸਾਡੇ ਪੱਤਰਕਾਰਾਂ ਦੇ ਬੱਚਿਆਂ ਨੇ ਵੀ ਪੀਣਾ ਹੈ, ਉਹ ਸਾਡੇ ਅਫਸਰਸ਼ਾਹੀ ਦੇ ਬੱਚਿਆਂ ਨੇ ਵੀ ਪੀਣਾ ਹੈ। ਉਹ ਸਾਰੇ ਗਰੀਬ ਮਜ਼ਦੂਰ ਹਰ ਇੱਕ ਨੂੰ ਪਾਣੀ ਦੀ ਲੋੜ ਹੈ। ਉਹ ਪਾਣੀ ਬਚਣਾ ਹੀ ਐਮਐਸਪੀ ਗਰੰਟੀ ਕਾਨੂੰਨ ਨਾਲ ਹੈ। ਔਰ ਉਸ ਦਿਨ ਜਿੱਦੇ ਤੁਸੀਂ ਤਕੜੇ ਹੋ ਕੇ ਅੰਦੋਲਨ ਦਾ ਸਾਥ ਦੇ ਰਹੇ ਸੀ, ਸਰਕਾਰ ਨੇ ਦੇਖੋ ਕਿੱਡੀ ਕਮੀਨਗੀ ਕਿ ਮੀਟਿੰਗ ਤੇ ਸੱਦ ਕੇ ਆਪਾਂ ਖਾੜਕੂਵਾਦ ਦੇਖਿਆ ਹੈ, ਕਦੇ ਨਹੀਂ ਹੋਇਆ ਸੀ ਕਿ ਉਹਨਾਂ ਨਾਲ ਮੀਟਿੰਗਾਂ ਵੀ ਹੋਈਆਂ ਸਰਕਾਰਾਂ ਦੀਆਂ, ਕਦੇ ਕਿਸੇ ਸਰਕਾਰ ਨੇ ਉਹਨਾਂ ਨੇ ਅਜਿਹਾ ਕਰਤੂਤ ਨਹੀਂ ਕੀਤੀ ਕਿ ਮੀਟਿੰਗ ਤੇ ਸੱਦ ਕੇ ਕਿਸੇ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਬੰਦ ਕਰ ਦੇ। ਔਰ ਦੂਜੀ ਵੱਡੀ ਗੱਲ ਕਰਤੂਤ ਕੀਤੀ ਆ, ਸਾਡੀ ਪ੍ਰੈਸ ਨੂੰ ਆਪਣੇ ਦਬਕੇ ਦੇ ਨਾਲ, ਆਪਣੇ ਆਪਣੀ ਤਾਕਤ ਦੇ ਨਾਲ ਉਸ ਵੇਲੇ ਜਿਸ ਵੇਲੇ ਮੋਰਚੇ ਤੇ ਹਮਲਾ ਕੀਤਾ ਜਾ ਰਿਹਾ ਸੀ, ਪ੍ਰੈਸ ਨੂੰ ਦੋ ਦੋ ਕਿਲੋਮੀਟਰ ਪਿੱਛੇ ਤੱਕ ਨੇੜੇ ਨਹੀਂ ਆਉਣ ਦਿੱਤਾ। ਇਹ ਕਰਤੂਤ ਸੀ। ਪਰ ਫਿਰ ਵੀ ਕੋਈ ਗੱਲ ਨਹੀਂ, ਇਹ ਹੋਏਗਾ, ਆਪਾਂ ਨੂੰ ਪਤਾ ਹੈ ਹੋਣਾ ਆਪਣੇ ਨਾਲ। ਤਕੜੇ ਹੋ ਕੇ ਲੜਾਂਗੇ, ਅਸੀਂ ਤੁਹਾਡੇ ਨਾਲ ਆ ਦੋਸਤੋ। ਜ਼ਿਆਦਾ ਸਮਾਂ ਨਹੀਂ, ਬਹੁਤ ਸਾਰੇ ਆਗੂਆਂ ਨੇ ਬੋਲਣਾ ਆ। ਇੰਨਾ ਜਿਹੜਾ ਜਨਤਾ ਦਾ ਇਕੱਠ, ਇਹ ਅਸੀਂ ਤੁਹਾਡੇ ਆ, ਤੁਸੀਂ ਸਾਡੇ ਹੋ। ਸਾਡਾ ਮੰਨਣਾ ਹੈ ਅਗਰ ਪ੍ਰੈਸ ਸਾਡੀ ਲੋਕਤੰਤਰ ਦਾ ਚੌਥਾ ਵੱਡਾ ਥੰਮ ਹੈ, ਇਹਦੇ ਬਿਨਾਂ ਲੋਕਤੰਤਰ ਨਹੀਂ ਰਹਿ ਸਕਦਾ। ਐਵੇਂ ਨਹੀਂ ਕਿਹਾ, ਪ੍ਰੈਸ ਹੀ ਆ ਜਿਹੜੀ ਇਹਨਾਂ ਦੀਆਂ ਕਰਤੂਤਾਂ ਨੰਗੀਆਂ ਕਰ ਕਰਕੇ ਲਿਆਉਂਦੀ ਹੈ। ਪ੍ਰੈਸ ਹੀ ਆ ਜਿਹੜੀ ਦੱਸਦੀ ਹੈ ਕਿ ਅੱਜ ਸਰਕਾਰ ਆਹ ਕਰਤੂਤ ਕਰਨ ਲੱਗੀ ਆ, ਲੋਕੋ ਜਾਗਰਤ ਹੋ ਜਾਓ। ਔਰ ਉਹਨਾਂ ਨੂੰ ਡਰ ਵੀ ਤੁਹਾਡੇ ਤੋਂ ਇਹੀ ਲੱਗਦਾ ਹੈ ਕਿ ਇਹਨਾਂ ਦੀ ਆਵਾਜ਼ ਬੰਦ ਕਰ ਦਿੱਤੀ ਜਾਏ। ਇਹ ਜਿਹੜੇ ਸਾਡੀਆਂ ਲੁਕਵੀਆਂ ਹਿਡਨ ਜਿਹੜੇ ਸਾਡੇ ਏਜੰਡੇ ਨੇ, ਉਹ ਪਬਲਿਕ ਦੇ ਸਾਹਮਣੇ ਕਿਉਂ ਰੱਖਦੇ ਨੇ? ਔਰ ਮੇਰੇ ਮਿੱਤਰੋ, ਜੇਕਰ ਆਪਾਂ ਇਹ ਰੱਖਣੋਂ ਹਟ ਗਏ, ਆਪਾਂ ਦਬ ਗਏ, ਤਾਂ ਫਿਰ ਲੋਕਤੰਤਰ ਖਤਮ ਹੋ ਜਾਏਗਾ। ਲੋਕਤੰਤਰ ਬਚਾ ਕੇ ਆਪਾਂ ਰੱਖ ਰਹੇ ਹਾਂ, ਤੁਸੀਂ ਸਾਰੇ ਰੱਖ ਰਹੇ ਹੋ, ਤੁਸੀਂ ਬਹੁਤ ਵੱਡੀ ਲੜਾਈ ਲੜ ਰਹੇ ਹੋ। ਔਰ ਇਹਨਾਂ ਪਰਚਿਆਂ ਪੁਰਚਿਆਂ ਦੇ ਮਾਮਲੇ 'ਚ ਅਸੀਂ ਹਰ ਇੱਕ ਪੱਤਰਕਾਰ ਹੈ, ਹਰ ਇੱਕ ਪੱਤਰਕਾਰ, ਚਾਹੇ ਉਹ ਪੰਜਾਬ ਦਾ ਹੈ, ਚਾਹੇ ਹਰਿਆਣਾ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼, ਕਿਸੇ ਦਾ ਵੀ ਪੱਤਰਕਾਰ ਹੈ, ਅਗਰ ਕਿਸੇ ਪੱਤਰਕਾਰ ਦੇ ਨਾਲ ਅਜਿਹਾ ਕੁਝ ਹੁੰਦਾ ਹੈ, ਸਾਡਾ ਮੋਰਚਾ ਉਹਨਾਂ ਦੇ ਨਾਲ ਹਿੱਕ ਡਾ ਕੇ ਖੜਾ ਹੈ ਔਰ ਖੜਾਂਗੇ। ਕੋਈ ਚਿੰਤਾ ਨਹੀਂ ਕਰਨੀ ਭਰਾਵੋ, ਆਪਾਂ ਇੱਕ ਆਵਾਜ਼ ਹੈ। ਜੇ ਅਸੀਂ ਨਾ ਹੋਈਏ ਤਾਂ ਇਹ ਸਰਕਾਰਾਂ ਨੂੰ ਫਿਕਰ ਨਹੀਂ ਪੈਂਦਾ, ਤੇ ਜੇ